ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਮਾਰਕੀਟ ਕਮੇਟੀ ਭਾਦਸੋਂ ਦੇ ਦਫ਼ਤਰ ਦੇ ਵਿੱਚ ਗੁਰਦੇਵ ਸਿੰਘ ਦੇਵਮਾਨ ਆਏ ਨੇ, ਜਿਨ੍ਹਾਂ ਨੇ ਕਿਹਾ ਕਿ ਮਾਰਕਫੈਡ ਦੇ ਇੰਸਪੈਕਟਰ ਦਿਲਪ੍ਰੀਤ ਸਿੰਘ ਨੇ ਜਿਹੜੇ, ਉਹਨਾਂ ਤੋਂ ਆੜਤੀਏ ਬਹੁਤ ਜ਼ਿਆਦਾ ਤੰਗ ਨੇ। ਆੜਤੀਏ ਸਾਹਿਬਾਨਾਂ ਵੱਲੋਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ। ਕਿਹਾ ਜਾ ਰਿਹਾ ਹੈ ਕਿ ਜੋ ਵੀ ਝੋਨਾ ਜਾਂ ਕਣਕ ਖਰੀਦੀ ਜਾਂਦੀ ਆ, ਖਰੀਦਣ ਤੋਂ ਬਾਅਦ ਉਹ ਚੱਕੀ ਨਹੀਂ ਜਾਂਦੀ, ਉਹਦੇ ਵਿੱਚ ਨੁਕਸ ਕੱਢੇ ਜਾਂਦੇ ਨੇ। ਜਦੋਂ ਆੜਤੀਏ ਸਾਹਿਬਾਨ ਉਹਨਾਂ ਨੂੰ ਪੈਸੇ ਦੇ ਦਿੰਦੇ ਨੇ ਤਾਂ ਉਹ ਸਹੀ ਹੋ ਜਾਂਦੀ ਆ, ਫਿਰ ਉਹ ਅੱਗੇ ਗੋਦਾਮਾਂ ਦੇ ਵਿੱਚ ਜਾਂ ਸੈਲਰਾਂ ਦੇ ਵਿੱਚ ਭੇਜੀ ਜਾਂਦੀ ਆ। ਅਜਿਹੇ ਆਰੋਪ ਲੱਗ ਰਹੇ ਨੇ। ਜੋ ਮੰਗ ਪੱਤਰ ਦਿੱਤਾ ਇਹ ਪਹਿਲਾਂ ਉਹਦੀਆਂ ਤਸਵੀਰਾਂ ਦੇਖ ਲਓ। ਇਹ ਮੰਗ ਪੱਤਰ ਆ। ਗੁਰਦੇਵ ਸਿੰਘ ਦੇਵਮਾਨ ਕੀ ਕਹਿੰਦੇ ਨੇ, ਉਹਨਾਂ ਨਾਲ ਵੀ ਗੱਲ ਕਰਾਵਾਂਗੇ। ਇਹ ਮੰਗ ਪੱਤਰ ਦੀਆਂ ਤਸਵੀਰਾਂ ਦੇਖੋ ਪਹਿਲਾਂ ਤੁਸੀਂ।
ਡਿਲੇ ਕਿਉਂ ਹੋਇਆ ਮਾਮਲਾ?
ਬੇਸਿਕਲੀ ਅੱਜ ਨਾ ਜੀ ਭਾਦਸੋਂ ਦਾਣਾ ਮੰਡੀ ਦਾ ਇੱਕ ਦੌਰਾ ਸੀਗਾ, ਜਿੱਥੇ ਸਰਕਾਰੀ ਖਰੀਦ ਚੱਲ ਰਹੀ ਆ, ਉਹਦਾ ਮੁਆਇਨਾ ਕਰਨਾ ਸੀਗਾ, ਪ੍ਰਬੰਧਾਂ ਦਾ ਜਾਇਜ਼ਾ ਲੈਣਾ ਸੀਗਾ। ਦੀਪਾ ਰਾਮਗੜ੍ਹ ਜੀ ਚੇਅਰਮੈਨ ਮਾਰਕੀਟ ਕਮੇਟੀ ਭਾਦਸੋਂ ਹੋਰਾਂ ਨੇ ਸਾਰਾ ਇਹ ਪ੍ਰਬੰਧ ਕੀਤਾ ਸੀ ਵੀ ਆਓ ਤੁਸੀਂ ਔਰ ਵਿਜ਼ਿਟ ਕਰੋ। ਫਿਰ ਮੈਂ ਵਿਜ਼ਿਟ ਕੀਤਾ, ਸਾਰਾ ਕੁਝ ਚੈੱਕ ਕੀਤਾ, ਤਾਂ ਮੈਨੂੰ ਉਹ ਆੜ੍ਹਤੀ ਭਾਈਚਾਰੇ ਵਾਲੇ ਕਹਿੰਦੇ ਜੀ ਇੱਕ ਪਾਸੇ ਆਓ, ਅਸੀਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ। ਮੈਂ ਕਿਹਾ ਜੀ ਦੱਸੋ। ਤਾਂ ਇਹਨਾਂ ਨੇ ਫਿਰ ਇਹ ਗੱਲ ਦੱਸੀ, ਜਿਹੜਾ ਮੈਨੇਜਰ ਮਾਰਕਫੈਡ ਨਾਭਾ ਦਿਲਪ੍ਰੀਤ ਸਿੰਘ ਹੈ ਜੀ, ਉਹਦੇ ਬਾਰੇ ਮੈਨੂੰ ਦੱਸਿਆ ਕਿ ਪਿਛਲੇ ਸੀਜ਼ਨ ਵੀ ਅਸੀਂ ਬਹੁਤ ਸਤਾਏ ਹੋਏ ਹਾਂ। ਔਰ ਮੈਨੂੰ ਯਾਦ ਆਇਆ ਜਿਹੜਾ ਦੱਸਿਆ ਕਿ ਅਸੀਂ ਵੀ ਤੁਹਾਨੂੰ ਇੱਕ ਦੋ ਵਾਰ ਅਪਰੋਚ ਕੀਤਾ ਸੀਗਾ ਤੇ ਤੁਸੀਂ ਵੀ ਫੋਨ ਕੀਤਾ ਸੀਗਾ ਇਹਨੂੰ, ਪਰ ਉਸ ਤੋਂ ਬਾਵਜੂਦ ਵੀ ਇਹ ਸਮੱਸਿਆ ਜਿਹੜੀ ਉੱਥੇ ਦੀ ਉੱਥੇ ਖੜੀ ਰਹੀ। ਤੇ ਅੱਜ ਮੈਂ ਜਦੋਂ ਉਹਨੂੰ ਫੋਨ ਕੀਤਾ ਤਾਂ ਉਹਨੇ ਮੇਰਾ ਫੋਨ ਨਹੀਂ ਚੱਕਿਆ ਜੀ। ਮੈਂ ਦੋ ਤਿੰਨ ਵਾਰ ਫੋਨ ਕੀਤਾ, ਤਾਂ ਜਦੋਂ ਉਹਨਾਂ ਦੇ ਨਾਲ ਦੇ ਜਿਹੜੇ ਮੁਲਾਜ਼ਮ ਸੀ ਉਹਨਾਂ ਨੂੰ ਕਿਹਾ ਕਿ ਤੁਸੀਂ ਫੋਨ ਕਰੋ, ਉਦੋਂ ਫੋਨ ਚੱਕ ਲਿਆ। ਫਿਰ ਮੈਂ ਗੱਲ ਕੀਤੀ, ਮੈਂ ਉਹਨੂੰ ਕਿਹਾ ਕਿ ਮੈਂ ਇੱਥੇ ਮੰਡੀ 'ਚ ਹਾਂ, ਭਾਦਸੋਂ ਦਾਣਾ ਮੰਡੀ ਦੇ ਵਿੱਚ, ਤੇ ਇੱਥੇ ਪਹੁੰਚੋ ਵੀ ਤੁਹਾਡੇ ਖਿਲਾਫ ਆ ਜਿਹੜੀ ਆੜ੍ਹਤੀਆ ਐਸੋਸੀਏਸ਼ਨ ਭਾਦਸੋਂ, ਤੁਹਾਡੇ ਖਿਲਾਫ ਇਹਨਾਂ ਨੇ ਇੱਕ ਐਪਲੀਕੇਸ਼ਨ ਦੇ ਰਿਹਾ ਮੇਰੇ ਕੋਲੇ, ਤੇ ਤੁਸੀਂ ਇਹਦਾ ਸਪਸ਼ਟੀਕਰਨ ਦਿਓ ਵੀ ਭਾਈ ਇਹ ਗੱਲ ਕਿਵੇਂ ਆ, ਮੰਡੀ 'ਚ ਪਹੁੰਚੋ ਤੁਸੀਂ। ਕਹਿੰਦਾ ਜੀ ਮੈਂ ਨਾਭੇ ਆ, ਮੈਂ ਆ ਗਿਆ। ਤੇ ਹੁਣ ਘੰਟੇ ਡੇਢ ਘੰਟੇ ਬਾਅਦ ਉਹਦੇ ਨਾਲ ਦੇ ਮੁਲਾਜ਼ਮ ਨੇ ਫੋਨ ਕੀਤਾ ਜੀ, ਕਹਿੰਦਾ ਮੇਰੇ ਕੋਲ ਕੋਈ ਗੱਡੀ ਹੈ ਨਹੀਂ, ਬਲਕਿ ਥਾਰ ਗੱਡੀ ਵਗੈਰਾ ਰੱਖੀ ਹੋਈ ਹੈ ਨਾ ਜੀ, ਮੇਰੇ ਕੋਲ ਮੋਟਰਸਾਈਕਲ ਹੈ ਜੀ ਹੈ ਨਹੀਂ, ਮੈਂ ਕੋਈ ਪ੍ਰਬੰਧ ਕਰਕੇ ਫੇਰ ਆਉਣਾ। ਇਹ ਮਾਮਲਾ ਮੇਰੀ ਨੌਲੇਜ ਦੇ ਵਿੱਚ ਆਇਆ ਜੀ। ਮੁੱਖ ਮੰਤਰੀ ਪੰਜਾਬ ਦੇ ਨਾਂ ਤੇ ਚਿੱਠੀ ਆ ਜਿਹੜੀ ਲਿਖ ਕੇ ਦਿੱਤੀ ਹੈ ਜੀ ਆੜ੍ਹਤੀ ਐਸੋਸੀਏਸ਼ਨ ਭਾਦਸੋਂ ਨੇ। ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ, ਸਾਡੇ ਮੰਤਰੀ ਸਾਹਿਬ ਉਹਨਾਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਕਰਪਟ ਬੰਦੇ, ਇਹ ਤਾਂ ਇੱਕ ਆੜ੍ਹਤੀਆ ਸਾਡੇ ਸਾਹਮਣੇ ਭਰਾ ਸਾਡਾ ਖੜਾ ਜਿਨ੍ਹਾਂ ਦੱਸਿਆ, ਇੱਥੇ ਜਿੰਨੇ ਆੜ੍ਹਤੀਏ ਨੇ ਸਾਰੇ, ਉਹ ਸਾਰਿਆਂ ਨੇ ਕਿਸੇ ਤੋਂ 70,000, ਕਿਸੇ ਤੋਂ ਲੱਖ ਰੁਪਈਆ, ਕਿਸੇ ਤੋਂ 50,000 ਰੁਪਈਆ, ਜਿੱਥੇ ਡੀਲ ਹੋ ਗਈ ਲੱਖ ਕਹਿਣਾ 70 ਲੈ ਲਿਆ, 1.5 ਲੱਖ ਕਹਿਣਾ ਲੱਖ ਲੈ ਲਿਆ, ਤੇ ਇਦਾਂ ਦੀਆਂ ਇਹ ਕਰਦੇ ਨੇ ਜੀ। ਹੁਣ ਟੈਕਨੀਕਲੀ ਇਹਦੇ ਵਿੱਚ ਕੀ ਹੈ ਜੀ, ਜਿਵੇਂ ਦੱਸਿਆ ਇਹਨਾਂ ਨੇ, ਇਹ ਲੈਟਰ ਕੱਢਦੇ ਨੇ ਜੀ ਪ੍ਰੋਪਰ ਕਿ ਜੀ ਤੁਹਾਡੇ ਕੋਲੇ ਜਿਹੜਾ ਤੁਸੀਂ ਆ ਮਾਲ ਖਰੀਦਿਆ ਹੈ, ਤੁਸੀਂ ਇਹਦੇ ਵਿੱਚ ਨਵਾਂ ਮਾਲ ਕੱਢ ਕੇ ਪੁਰਾਣਾ ਐਡ ਕਰਤਾ, ਇਸ ਕਰਕੇ ਕੋਈ ਵੀ ਸ਼ੈਲਰ ਮਿਲ ਜਿਹੜੀ ਹੈ ਤੁਹਾਡਾ ਮਾਲ ਚੱਕਣ ਲਈ ਰਾਜ਼ੀ ਨਹੀਂ ਹੈ। ਫਿਰ ਇਹ ਦੂਜੀ ਲੈਟਰ ਕੱਢਦੇ ਨੇ ਕਿ ਜੀ ਇਹ ਜਿਹੜਾ ਸਟਾਕ ਹੈ ਇਹ ਖੁੱਲੀ ਅਸਮਾਨ ਥੱਲੇ ਪਿਆ, ਇਹਦੇ ਵਿੱਚ ਕੱਲ੍ਹ ਨੂੰ ਜੇ ਕੋਈ ਕਮੀ ਪੇਸ਼ੀ ਆਈ, ਅਗਰ ਕੋਈ ਵਾਧ ਘਾਟ ਹੋਈ ਤਾਂ ਤੁਸੀਂ ਜ਼ਿੰਮੇਵਾਰ ਹੋ। ਬਲਕਿ 48 ਘੰਟੇ ਦਾ ਟਾਈਮ ਹੁੰਦਾ, 48 ਘੰਟੇ ਬਾਅਦ ਫਿਰ ਜਿਹੜਾ ਆੜ੍ਹਤੀਆ ਭਾਈਚਾਰਾ ਹੈਗਾ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ। ਠੀਕ ਹੈ ਜੀ, ਇੱਕ ਮਿੰਟ ਮੈਂ ਦੱਸਦਾ ਜੀ।
ਕਿੰਨਾ ਕੁ ਪੈਸਾ ਬਣਦਾ ਜਿਹੜਾ?
ਫਿਰ ਤੀਜੀ ਲੈਟਰ ਕੱਢਦੇ ਆ ਕਿ ਜਿਹੜੀ ਅਸੀਂ ਤੁਹਾਨੂੰ ਲੈਟਰ ਕੱਢੀ ਇਹਦਾ ਸਾਨੂੰ ਇਹ ਜਵਾਬ ਦੇ ਕੇ ਜਾਓ ਜੀ, ਔਰ ਲਿਖਤੀ ਰੂਪ 'ਚ ਜਵਾਬ ਵੀ ਲੈਂਦੇ ਨੇ ਜੀ। ਠੀਕ ਹੈ ਜੀ, ਇੰਨਾ ਕੁਛ ਫਸਾ ਕੇ, ਇੰਨਾ ਇਹ ਜਾਲ ਬੁਣ ਕੇ ਫਿਰ ਇਹ ਪੈਸੇ ਤੇ ਆਉਂਦੇ ਨੇ। ਜਿਹੜੀ ਜੀਰੀ ਨੂੰ ਪਹਿਲਾਂ ਖਰਾਬ ਦੱਸਦੇ ਆ, ਜਿਹੜੀ ਜੀਰੀ ਨੂੰ ਦੱਸਦੇ ਆ ਕਿ ਸਾਡਾ ਇਹਦਾ ਵਜ਼ਨ ਘੱਟ ਆ, ਇਹ ਜੀਰੀ ਤੁਸੀਂ ਨਵੀਂ 'ਚ ਪੁਰਾਣੀ ਮਿਕਸ ਕਰ ਲਈ, ਜਦੋਂ ਪੈਸੇ ਦੇਤੇ ਤਾਂ ਫਿਰ ਉਹੀ ਜੀਰੀ ਜਿਹੜੀ ਹੈ ਜੀ ਉਹ ਚੱਕ ਕੇ ਸ਼ੈਲਰਾਂ ਦੇ ਵਿੱਚ ਲਾਤੀ। ਹੁਣ ਸਵਾਲ ਇਹ ਬੜਾ ਇੰਪੋਰਟੈਂਟ ਆ ਕਿ ਅਗਰ ਇਹ ਆੜ੍ਹਤੀਆ ਭਰਾ ਸਾਡਾ ਖੜਾ ਜੀ, ਅਗਰ ਇਹਨਾਂ ਨੇ ਮਾਲ ਦਿੱਤਾ ਹੋਇਆ ਜੀ, ਉਸ ਤੋਂ ਬਾਅਦ ਕੋਈ ਮਾਲ ਖਰੀਦਿਆ ਨਹੀਂ, ਹੋਰ ਤਾਂ ਇਹਨਾਂ ਕੋਲ ਮਾਲ ਹੈ ਹੀ ਨਹੀਂ ਜੀ, ਫਿਰ ਉਹੀ ਮਾਲ ਜਿਹੜਾ ਸਹੀ ਹੋ ਗਿਆ ਜੀ ਕਿਉਂਕਿ ਇਹਨਾਂ ਤੋਂ ਪੈਸੇ ਲੈ ਲਏ ਤੇ ਉਹ ਮਾਲ ਇੱਥੋਂ ਚੱਕ ਕੇ ਲੈ ਗਏ ਜੀ। ਇਹ ਹਰੇਕ ਨਾਲ ਇਦਾਂ ਹੀ ਕਰਦੇ ਨੇ। ਬਾਰਦਾਨਾ ਵੀ ਇਹਨਾਂ ਦਾ ਚਾਰ ਗੱਠਾਂ ਬਾਰਦਾਨਾ ਰੋਕਿਆ ਪਿਆ ਜੀ।
ਚਾਰ ਗੱਠਾਂ ਬਾਰਦਾਨਾ ਨਹੀਂ ਦੇ ਰਹੇ ਜੀ। ਐਮਐਲਏ ਸਾਹਿਬ ਨੇ ਦੋ ਵਾਰੀ ਫੋਨ ਕਰ ਲਏ।
ਇੱਕ ਗੱਠ ਦੇ ਵਿੱਚ 500 ਬੋਰੀ ਹੁੰਦੀ ਹੈ ਜੀ, 2000 ਬੋਰੀ ਉਹ ਰੋਕੀ ਪਈ ਹੈ, ਪਰੇਸ਼ਾਨ ਕਰਦੇ ਨੇ। ਅਗਲੀ ਗੱਲ, ਜਿਹੜਾ ਬਾਰਦਾਨਾ ਜੀ ਉਹ ਇੱਥੇ ਭਾਦਸੋਂ ਦਾਣਾ ਮੰਡੀ ਚ ਆਉਣਾ ਚਾਹੀਦਾ ਜੀ, ਤੇ ਬਾਰਦਾਨਾ ਕਿੱਥੇ ਆ ਰਿਹਾ ਜੀ? ਫਲਾਣੀ ਉੱਥੇ ਮੰਡੀ ਜਾਓ ਜੀ, ਜਿਹੜੀ ਇੱਥੋਂ 15 ਕਿਲੋਮੀਟਰ ਦੂਰ ਹੈ ਜੀ, 20 ਕਿਲੋਮੀਟਰ ਦੂਰ ਹੈ, ਪਹਾੜਪੁਰ ਜਾਓ ਜੀ, ਉੱਥੋਂ ਬਾਰਦਾਨਾ ਚੱਕ ਕੇ ਲਿਆਓ, ਤਾਂ ਕਿ ਜਿੰਨਾ ਵੱਧ ਤੋਂ ਵੱਧ ਪਰੇਸ਼ਾਨ ਕੀਤਾ ਜਾਵੇ।
ਪਹਾੜਪੁਰ
ਪਿਛਲੇ ਝੋਨੇ ਦੇ ਸੀਜ਼ਨ 'ਚ ਪਰੇਸ਼ਾਨ ਕੀਤਾ, ਜਿਹਦੇ ਸਬੂਤ ਤੁਹਾਡੇ ਸਾਹਮਣੇ ਨੇ, ਔਰ ਕਣਕ ਦੇ ਵਿੱਚ ਵੀ ਪਰੇਸ਼ਾਨ ਕੀਤਾ। ਭਾਈ ਸਾਹਿਬ ਮੇਰੇ ਨਾਲ ਖੜੇ ਨੇ, ਦੱਸਿਆ ਇਹਨਾਂ ਨੇ, ਆਹ ਖੜੇ ਨੇ ਜੀ।
ਆ ਖੜੇ ਨੇ।
ਠੀਕ ਹੈ ਜੀ, ਔਰ ਆਹ ਸੀਜ਼ਨ ਦੇ ਵਿੱਚ ਵੀ ਇਹੀ ਸਕੀਮ ਦੇ ਵਿੱਚ ਨੇ ਜੀ, ਇਸੇ ਸਕੀਮ ਦੇ ਵਿੱਚ ਹੈ ਜੀ ਇਹ ਜਿਹੜਾ ਮੈਨੇਜਰ ਆ ਨਾ ਜੀ ਮਾਰਕਫੈਡ ਦਾ, ਦਿਲਪ੍ਰੀਤ,
ਇਹ ਐਮਐਲਏ ਸਾਹਿਬ ਹੈ, ਇੱਕੋ ਏਜੰਸੀ ਦਾ ਮੈਨੇਜਰ ਹੈ ਕਿ ਸਾਰੀਆਂ ਏਜੰਸੀਆਂ ਨੇ?
ਨਹੀਂ ਜੀ, ਇੱਕੋ ਹੀ ਏਜੰਸੀ ਮਾਰਕਫੈਡ ਦਾ, ਬਾਕੀ ਠੀਕ ਨੇ ਜੀ।
ਇੱਕੋ ਏਜੰਸੀ ਮਾਰਕਫੈਡ ਦਾ ਜੀ। ਦੇਖੋ ਪੰਜਾਬ
ਬਾਕੀ ਤਾਂ ਲੈਂਦੇ ਤਾਂ ਉਹ ਵੀ ਨੇ।
ਹਾਂ,
ਉਹ ਮੰਡੀ 'ਚ ਤਾਂ ਜੀ ਕੋਈ ਵੀ ਏਜੰਸੀ ਨਹੀਂ ਭੇਜਦੀ।
ਨਹੀਂ ਪੰਜਾਬ, ਇੱਕ ਮਿੰਟ ਜੀ, ਪੰਜਾਬ ਗੌਰਮੈਂਟ ਕੋਲੇ ਇੱਕੋ ਏਜੰਸੀ ਆ, ਉਹ ਹੈ ਜੀ ਮਾਰਕਫੈਡ। ਠੀਕ ਹੈ ਜੀ, ਜਿਹਦੇ ਮੈਂ MD ਸਾਹਿਬ ਨਾਲ ਗੱਲ ਕੀਤੀ ਹੈ ਜੀ, ਉਹਨਾਂ ਨੂੰ ਮੈਂ ਲੈਟਰ ਭੇਜਤੀ ਹੈ, CM ਸਾਹਿਬ ਨੂੰ ਮੈਂ ਲੈਟਰ ਭੇਜਤੀ ਹੈ। ਠੀਕ ਹੈ ਜੀ, ਮੈਂ ਮੰਤਰੀ ਸਾਹਿਬ ਨੂੰ ਲੈਟਰ ਭੇਜਤੀ ਹੈ, ਇਹ ਮੇਰੇ ਕੋਲੇ ਆ ਗਈ ਹੈ। ਮੈਂ ਮੰਗ ਕਰਦਾ ਕਿ ਇਹੋ ਜਿਹੇ ਭ੍ਰਿਸ਼ਟ ਅਫਸਰ ਦੀ ਸਾਨੂੰ ਲੋੜ ਨਹੀਂ ਜੀ ਇੱਥੇ, ਇਹਨੂੰ ਰਾਈਟ ਵੇ ਡਿਸਮਿਸ ਕੀਤਾ ਜਾਵੇ। ਔਰ ਇੱਕ ਗੱਲ ਹੋਰ ਹੈ ਜੀ, ਇਹਦੇ ਨਾਲ ਦੇ ਜਿਹੜੇ ਨਵੇਂ ਭਰਤੀ ਹੋਏ ਮੁੰਡੇ 20-20 25-25 ਸਾਲ ਦੇ ਨੇ ਜੀ, ਇਹ ਨਾਲ ਇਹ ਕੰਮ ਕਰਦੇ ਆ ਤੇ ਇਹ ਵੀ ਇੱਥੋਂ ਜਿਹੜਾ ਅੱਗੇ ਕੰਮ ਕਰਦੇ ਆ, ਕਿਉਂਕਿ ਇਹਨਾਂ ਉਹਦੇ ਅੰਡਰ ਕੰਮ ਕਰਦੇ ਆ ਜੀ ਕਿ ਇਹਦਾ ਮਾਲ ਚੱਕਣਾ ਨਹੀਂ, ਇਹਨੂੰ ਡਿਲੇ ਕਰੋ, ਉਹਨੂੰ ਐਂ ਕਰੋ, ਉਹਨੂੰ ਐਂ ਕਰੋ। ਕਿਤੇ ਨਾ ਕਿਤੇ ਇਹ ਵੀ ਬਹੁਤ ਵੱਡਾ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਕਿ ਪੂਰੇ ਦਾ ਪੂਰਾ ਇੱਕ ਗੈਂਗ ਬਣ ਕੇ ਕੰਮ ਕਰਦੇ ਨੇ। ਮੈਂ ਕਰਮ ਸਿੰਘ ਜੀ ਲਾਹੌਰਾਂ ਸਾਡੇ ਪ੍ਰਧਾਨ ਨੇ ਜੀ ਆੜ੍ਹਤੀ ਐਸੋਸੀਏਸ਼ਨ ਨਾਭਾ ਦਾਣਾ ਮੰਡੀ, ਉਹਨਾਂ ਨਾਲ ਗੱਲ ਕੀਤੀ, ਕਹਿੰਦੇ ਅਸੀਂ ਵੀ ਪਰੇਸ਼ਾਨ ਆ ਜੀ, ਭਾਦਸੋਂ ਵਾਲੇ ਵੀ ਪਰੇਸ਼ਾਨ ਨੇ ਜੀ, ਬਾਕੀ ਛੋਟੀਆਂ ਜਿਹੜੀਆਂ ਹੋਰ ਮੰਡੀਆਂ ਨਾਭੇ ਦੀਆਂ ਉਹ ਸਾਰੇ ਪਰੇਸ਼ਾਨ ਨੇ ਜੀ। ਇਹਦਾ ਮਤਲਬ ਫਿਰ ਤੁਸੀਂ ਸਾਰਿਆਂ ਨੂੰ ਤੰਗ ਕਰਦੇ ਹੋ ਜੀ, ਫਿਰ ਸਾਰਿਆਂ ਨੂੰ ਤੁਸੀਂ ਜਿਹੜਾ ਤੰਗ ਪਰੇਸ਼ਾਨ ਕਰਕੇ ਲੈਟਰਾਂ ਕੱਢ ਕੇ ਆਪਣੇ ਵੱਲੋਂ ਸੱਚੇ ਹੋ ਜਾਂਦੇ ਹੋ, ਬਾਅਦ ਦੇ ਵਿੱਚ ਉਹੀ ਖਰਾਬ ਝੋਨਾ ਜਿਹਨੂੰ ਤੁਸੀਂ ਕਾਗਜ਼ਾਂ ਦੱਸ ਰਹੇ ਹੋ, ਉਹੀ ਖਰਾਬ ਝੋਨਾ ਚੱਕ ਕੇ ਤੁਸੀਂ ਜਿਹੜਾ ਜੋ ਲੈ ਜਾਣ, ਪੈਸੇ ਲੈ ਕੇ ਉਹ ਠੀਕ ਹੋ ਜਾਂਦਾ ਜੀ।
ਪੈਸੇ ਲੈ ਕੇ ਠੀਕ ਹੋ ਜਾ।
ਓਕੇ, ਧੰਨਵਾਦ।
ਦਿਲਪ੍ਰੀਤ ਸਿੰਘ ਨੇ ਸਾਡੀ ਦੁਕਾਨ ਤੋਂ, ਫਰਮ ਤੋਂ ਜੀਰੀ ਪਰਚੇਜ ਕੀਤੀ ਜੀ, ਜਿਹੜੀ ਕਿ ਲੋਕਲ ਸੈਲਰਾਂ ਨੂੰ ਜਾਣੀ ਸੀ।
ਭਾਰਤ ਐਗਰੋ ਜਿਹੜਾ ਸ਼ੈਲਰ ਹੈ, ਉਹਦੀ ਅਲਾਟਮੈਂਟ ਲੇਟ ਹੋਈ। ਉਸ ਲੇਟ ਜਿਹੜੀ ਅਲਾਟਮੈਂਟ ਹੋਈ, ਇਹਨੇ ਜਿਹੜਾ ਬਾਰਦਾਨਾ ਸੀ ਸਾਨੂੰ ਭੰਗੂ ਰਾਈਸ ਮਿਲ ਨੇ ਦਿੱਤਾ ਹੋਇਆ ਸੀ, ਜਿਹਦੇ ਵਿੱਚ ਜੀਰੀ ਭਰੀ ਹੋਈ ਸੀ, ਭੰਗੂ ਰਾਈਸ ਮਿਲ ਨੂੰ ਜਾਣਾ ਸੀ। ਉੱਥੇ ਇੰਸਪੈਕਟਰ ਸਾਹਿਬ ਨੇ ਕਿਹਾ, ਮੈਨੇਜਰ ਸਾਹਿਬ ਨੇ, ਦਿਲਪ੍ਰੀਤ ਨੇ, ਵੀ ਉੱਥੇ ਭੇਜਣਾ ਨਹੀਂ, ਜੀਰੀ ਨੂੰ ਰੋਕ ਲਓ ਜੀ। 15 ਦਿਨ ਇਹਨਾਂ ਨੇ ਜੀਰੀ ਸਾਡੇ ਫੜ 'ਚ ਰੋਕੀ ਰੱਖੀ ਜੀ। ਉਸ ਤੋਂ ਬਾਅਦ ਇਹਨਾਂ ਨੇ ਉਹ ਭਾਰਤ ਐਗਰੋ ਨਾਲ ਸੈਟਲਮੈਂਟ ਕਰਕੇ ਜੀ ਉਸ ਨੂੰ ਆਰਓ ਕੱਟਿਆ ਉਹਦਾ ਮਾਲ ਪੂਰਾ ਕਰਨ ਲਈ। ਉਸ ਤੋਂ ਵੀ ਇਹਨਾਂ ਦੇ ਅੰਦਰੋਂ ਗਤੀ ਲੈਣ ਦੇਣ ਹੋਇਆ ਜੀ। ਸਾਡਾ ਮਾਲ ਇਹਨਾਂ ਨੇ ਫੜ ਤੇ ਰੋਕ ਲਿਆ ਜੀ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਮੇਰਾ ਆਰਓ ਕੱਟ ਗਿਆ, ਵੀ ਮੈਂ ਮਾਲ ਮੈਂ ਹੀ ਚੱਕਣਾ, ਮੇਰੀ ਮੋਨੋਪੋਲੀ ਹੈ, ਉਹਨਾਂ ਨੇ ਕਿਹਾ ਜੀ ਇਹਦੇ ਵਿੱਚ ਜੀ ਮਾਲ 'ਚ ਜੀ ਹਲਦੀ ਦੀ ਗੱਠੀ ਹੈ, ਮੋਚਰ ਹੈ ਜੀ। ਜਾਣ ਬੁੱਝ ਕੇ ਠੀਕ ਜੀਰੀ ਨੂੰ, ਜੋ ਕਿ ਮਾਰਕਫੈਡ ਨੇ ਪਰਚੇਜ ਕੀਤੀ ਹੋਈ ਸੀ ਸਾਡੀ ਫਰਮ ਤੋਂ ਜੀ, ਉਹ 'ਚ ਨੁਕਸ ਕੱਢਣੇ ਸ਼ੁਰੂ ਕਰਤੇ। ਮੈਂ ਦਿਲਪ੍ਰੀਤ ਸਿੰਘ ਮੈਨੇਜਰ ਨੂੰ ਫੋਨ ਕੀਤਾ, ਇੱਥੇ ਮਾਰਕਫੈਡ ਦਫ਼ਤਰ ਆਉਂਦਾ ਰਿਹਾ ਵੀ ਮਾਲ ਚੁਕਾਓ ਜੀ, ਸਾਡਾ ਮੰਡੀ ਸਾਰੀ ਭੁਗਤ ਗਈ, ਲੇਬਰ ਨੇ ਜਾਣਾ ਹੈ। ਕਿਸੇ ਨੇ ਸਾਡੀ ਸੁਣੀ ਨਹੀਂ ਜੀ, ਨਾ ਸਾਡਾ ਫੋਨ ਚੱਕਦਾ ਸੀ। ਫਿਰ ਇੱਕ ਦਿਨ ਇੱਥੇ ਡੀਐਮ ਮਾਰਕਫੈਡ ਤੇ ਇਹ ਥਾਰ ਗੱਡੀ 'ਚ ਆਏ, ਮੈਨੂੰ ਕਹਿੰਦੇ ਵੀ ਫੋਨ ਫੋਨ ਤਾਂ ਨਹੀਂ ਤੇਰੀ ਜੇਬ 'ਚ? ਮੈਂ ਕਿਹਾ ਨਹੀਂ ਜੀ। ਕਹਿੰਦੇ ਜੇ ਹੈਗਾ ਬਾਹਰ ਕੱਢ ਕੇ ਆ। ਉੱਥੇ ਮੈਨੂੰ ਫੜ ਤੇ ਲਿਜਾ ਕੇ ਕਹਿੰਦੇ ਵੀ ਇਹਦਾ ਲੈ ਦੇ ਕੇ ਤੇਰਾ ਛੁਟਕਾਰਾ ਹੋਊਗਾ। ਮੈਂ ਕਿਹਾ ਜੀ ਮੈਂ ਕਿਸਾਨਾਂ ਨੂੰ ਪੇਮੈਂਟ ਪੂਰੇ ਰੇਟ 'ਤੇ ਤੁਹਾਨੇ ਜੀਰੀ ਖਰੀਦੀ ਵੀ ਹੈ, ਮੈਂ ਤਾਂ ਕੁਛ ਦੇ ਨਹੀਂ ਸਕਦਾ ਜੀ। ਅਤੇ ਕਹਿੰਦੇ ਫੇਰ ਨਹੀਂ ਇਹ ਚੱਕੀ ਜਾਣੀ ਜੀ। ਮੈਂ ਕਿਹਾ ਚਲੋ ਜੀ। ਮੈਂ 2-3 ਦਿਨ ਆਪਣੇ ਭਰਾ ਨੂੰ ਫੋਨ ਕੀਤਾ, ਹੋਰਾਂ ਨੂੰ ਦੱਸਿਆ, ਆੜ੍ਹਤੀ ਐਸੋਸੀਏਸ਼ਨ ਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਇਹ ਬਲੈਕਮੇਲਿੰਗ ਹੋ ਰਹੀ ਹੈ। ਉਹਨਾਂ ਨੇ ਜੀ ਐਸੋਸੀਏਸ਼ਨ ਨੇ ਕਿਹਾ ਵੀ ਕੋਈ ਗੱਲ ਨਹੀਂ, ਆਪਾਂ ਗੱਲ ਕਰਦੇ ਹਾਂ, ਪਰ ਇਹਨੇ ਕਿਸੇ ਦੀ ਗੱਲ ਨਹੀਂ ਸੁਣੀ ਜੀ। ਮੈਨੂੰ ਲੈਟਰਾਂ ਕੱਢਣ ਲੱਗ ਗਿਆ ਵੀ ਇਹ ਜਿਹੜਾ ਮਾਲ ਹੈ ਤੈਨੇ ਜਿਹੜਾ, ਇਹ ਤਾਂ ਅਸੀਂ ਪਰਚੇਜ ਕੀਤਾ ਹੀ ਨਹੀਂ। ਦਿਲਪ੍ਰੀਤ ਸਿੰਘ ਕਹਿੰਦਾ ਵੀ ਇਹ ਮਾਲ ਤੁਸੀਂ ਆਪਣੇ ਕੋਲੋਂ ਹੀ ਭਰ ਕੇ ਰੱਖ ਲਿਆ, ਇਹ ਤਾਂ ਅਸੀਂ ਪਰਚੇਜ ਹੀ ਨਹੀਂ ਕੀਤਾ। ਮੈਂ ਕਿਹਾ ਤੁਹਾਨੇ ਪਰਚੇਜ ਕੀਤਾ ਜੀ, ਹੋਰ ਤਾਂ ਮਾਲ ਹੀ ਨਹੀਂ ਆਇਆ। ਉਸ ਤੋਂ ਬਾਅਦ ਜੀ ਜਾਂ ਨਾ ਕੁਛ ਬਣਿਆ, ਇਹਨਾਂ ਨੇ ਮੈਨੂੰ 3 ਚਿੱਠੀਆਂ ਕੱਢਤੀਆਂ ਲਗਾਤਾਰ ਜੀ, ਜਿਹੜੀਆਂ ਔਨ ਰਿਕਾਰਡ ਨੇ। ਸ਼ਿਕਾਇਤ ਦੇ ਨਾਲ MLA ਸਾਹਿਬ ਨੂੰ ਮੈਂ, ਗੁਰਦੇਵ ਸਿੰਘ ਦੇਵਮਾਨ ਨਾਭਾ ਨੂੰ ਮੈਂ ਦਿੱਤੀਆਂ ਨੇ ਅੱਜ ਜੀ, ਵੀ ਇਹ ਜਿਹੜਾ ਇੰਸਪੈਕਟਰ ਮੈਨੇਜਰ ਹੈ ਜੀ ਨਾਭੇ ਵਾਲਾ, ਇਹ ਆੜ੍ਹਤੀ ਨੂੰ ਬਹੁਤ ਪਰੇਸ਼ਾਨ। ਇਕੱਲਾ ਮੈਂ ਨਹੀਂ ਜੀ, ਜਿੰਨੇ ਆੜ੍ਹਤੀ ਐਸੋਸੀਏਸ਼ਨ ਨੇ ਸਾਰਿਆਂ ਨੇ ਐਪਲੀਕੇਸ਼ਨ 'ਤੇ ਸਾਈਨ ਕਰੇ ਨੇ। ਸਭ ਨੂੰ ਤੰਗ ਪਰੇਸ਼ਾਨ ਕਰਦਾ, ਪੈਸੇ ਲੈਂਦਾ। ਮੇਜਰ ਸਿੰਘ ਹੈ, ਹੋਰ ਆੜ੍ਹਤੀਏ ਨੇ, ਉਹਨਾਂ ਤੋਂ ਵੀ ਇਹਨੇ ਪਿਛਲੇ ਕਣਕ ਸੀਜ਼ਨ ਪੈਸੇ ਲਿੱਤੇ ਨੇ। ਮੈਨੂੰ ਕਹਿੰਦਾ ਜੀ 1.5 ਲੱਖ, ਮੈਂ ਕਿਹਾ ਮੈਂ ਤਾਂ ਦੇ ਨਹੀਂ ਸਕਦਾ। ਜਦੋਂ ਫਿਰ ਮੈਨੂੰ ਕੋਈ ਹੱਲ ਨਾ ਹੀ ਬਣਦਾ ਰਿਹਾ ਜੀ, ਮੈਂ ਲੱਖ ਰੁਪਈਆ, ਮੈਨੂੰ ਕਹਿੰਦਾ ਇੱਦੋਂ ਘੱਟ ਤਾਂ ਲੈਣਾ ਹੀ। ਮੈਂ ਲੱਖ ਰੁਪਈਆ ਦੇ ਦਿੱਤਾ ਜੀ, ਉਹੀ ਜੀਰੀ ਚੱਕ ਕੇ ਭਾਰਤ ਐਗਰੋ 'ਚ ਲੈ ਗਏ ਜੀ।
ਅੱਜ MLA ਸਾਹਿਬ ਆਏ, ਮੈਂ ਇਹਨਾਂ ਨੂੰ ਆਪਣੀ ਤਕਲੀਫ ਦੱਸੀ ਵੀ ਇਸ ਤਰ੍ਹਾਂ ਸਾਡੇ ਨਾਲ ਮੰਡੀਆਂ 'ਚ ਆੜ੍ਹਤੀਆਂ ਨਾਲ ਹੋ ਰਿਹਾ ਹੈ, ਤਾਂ MLA ਸਾਹਿਬ ਨੇ ਸਖਤ ਐਕਸ਼ਨ ਲੈਂਦੇ ਹੋਏ ਤੁਰੰਤ ਕਾਰਵਾਈ ਦੇ ਨਿਰਦੇਸ਼ ਦਿੱਤੇ ਨੇ ਜੀ।
ਇਹਦੇ ਵਿੱਚ ਕੋਈ ਸ਼ਾਰਟੇਜ ਦਾ ਕੋਈ ਮਾਮਲਾ ਤਾਂ ਨਹੀਂ ਹੈ? ਕੋਈ ਸ਼ਾਰਟੇਜ?
ਕੋਈ ਸ਼ਾਰਟੇਜ ਨਹੀਂ ਜੀ, ਕੋਈ ਕੁਛ ਨਹੀਂ, ਕਲੀਅਰ ਕੱਟ MLA ਸਾਹਿਬ ਨੂੰ ਮੈਂ ਸਾਰੀ ਸਥਿਤੀ ਤੋਂ ਜਾਣੂ ਕਰਾਇਆ। ਮੰਡੀ ਦੇ ਵਿੱਚ ਆੜ੍ਹਤੀਏ ਸਾਹਿਬਾਨ ਸਾਰੇ ਨਾਲ ਨੇ, ਉਹਨਾਂ ਨੂੰ ਇਸ ਬਾਰੇ ਉਹਨਾਂ ਨੇ ਸਾਈਨ ਕੀਤੇ ਨੇ ਜੀ। ਉਹ ਵੀ ਤੰਗ ਪਰੇਸ਼ਾਨ ਨੇ, ਕਿਸੇ ਦਾ ਫੋਨ ਨਹੀਂ ਚੱਕਦਾ ਜੀ, ਬਲਕਿ ਕਹਿੰਦਾ ਵੀ ਮੈਂ ਮੁੱਖ ਮੰਤਰੀ ਸਾਹਿਬ ਦੇ ਪਿੰਡ ਦਾ, ਮੇਰੇ ਕੋਲ ਕਿਸੇ ਦੀ ਚੱਲਦੀ ਨਹੀਂ। ਓਕੇ।
ਇਹ ਹੁਣ ਤਾਂ ਧਿਆਨ ਚ ਲਿਆਤਾ ਜੀ, ਅੱਜ ਮੀਟਿੰਗ ਸੀ ਆੜ੍ਹਤੀਆਂ ਦੀ ਤੇ ਸੀਜ਼ਨ ਦੀ ਸ਼ੁਰੂਆਤ ਹੋਣ ਲੱਗੀ ਆ, ਕਿਉਂਕਿ ਅਸੀਂ ਹਰ ਸਾਲ ਪਰੇਸ਼ਾਨ ਹੁੰਦੇ ਸੀਗੇ। ਸੀਜ਼ਨ ਦੇ ਵਿੱਚ ਹਰ ਬੰਦਾ ਬਿਜ਼ੀ ਹੋ ਜਾਂਦਾ ਹੈ। ਹਰੇਕ ਆੜ੍ਹਤੀਏ ਨੂੰ ਇਹਨਾਂ ਨੇ ਰੱਜ ਕੇ ਤੰਗ ਕਰਿਆ। ਸਾਨੂੰ ਬਾਰਦਾਨਾ ਲੈਣ ਲਈ ਪਹਾੜਪੁਰ ਜਾਣਾ ਪੈਂਦਾ ਸੀ। ਜੇ ਅਸੀਂ ਉਰੋਂ ਗੱਡੀ ਭੇਜਦੇ ਸੀ ਤਾਂ ਘੱਟ ਤੋਂ ਘੱਟ 20 ਤੋਂ 25 ਫੋਨ ਕਰਵਾ ਕੇ ਉਹ ਬਾਰਦਾਨਾ ਉੱਥੇ ਲੋਡ ਕਰਵਾਉਂਦੇ ਸੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਗੱਡੀ ਖੜਾਉਂਦੇ ਸੀ। ਜਿੰਨਾ ਮਤਲਬ ਆੜ੍ਹਤੀ ਦਾ ਜਲੂਸ ਕੱਢ ਸਕਦੇ ਨੇ ਔਰ ਜਿੰਨਾ ਪਰੇਸ਼ਾਨ ਕਰ ਸਕਦੇ ਉਨਾ ਪਰੇਸ਼ਾਨ ਕੀਤਾ ਗਿਆ।
ਹੁਣ ਕਾਰਵਾਈ ਦੀ ਕੀ ਮੰਗ ਕਰਦੇ ਹੋ?
ਕਾਰਵਾਈ ਅਸੀਂ ਮੰਗ ਕਰਦੇ ਹਾਂ ਵੀ ਸ਼ਿਕਾਇਤ ਦਿੱਤੀ MLA ਸਾਹਿਬ ਨੂੰ ਤੇ ਅਸੀਂ ਤਾਂ ਡਿਸਮਿਸ ਦੀ ਮੰਗ ਕਰਦੇ ਹਾਂ।
ਐਮਐਲਏ ਸਾਹਿਬ ਨੂੰ ਸ਼ਿਕਾਇਤ ਦਿੱਤੀ ਹੈ ਜੀ।
ਧੰਨਵਾਦ।
ਇਸ ਮਸਲੇ ਤੇ ਮਾਰਕਫੈਡ ਦੇ ਇੰਸਪੈਕਟਰ ਜਿਨ੍ਹਾਂ ਤੇ ਆਰੋਪ ਲੱਗ ਰਹੇ ਨੇ ਦਿਲਪ੍ਰੀਤ ਜੀ, ਉਹ ਕੀ ਕਹਿੰਦੇ ਨੇ, ਉਹਨਾਂ ਨਾਲ ਫੋਨ ਤੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੇ ਉਹ ਫੋਨ ਚੱਕਦੇ ਨੇ। ਫਿਲਹਾਲ ਉਹਨਾਂ ਨੇ ਦੇਵਮਾਨ ਜੀ ਦਾ ਵੀ ਫੋਨ ਨਹੀਂ ਚੱਕਿਆ, ਕਹਿੰਦੇ ਇਹ ਫੋਨ ਕਿਸੇ ਦਾ ਚੱਕਦੇ ਨਹੀਂ ਜੀ। ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਦਾ ਨੰਬਰ ਲਗਾਇਆ ਏ, ਰਿੰਗ ਜਾ ਰਹੀ ਆ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ ਅਸਮਰੱਥ ਹੈ। ਕਿਰਪਾ
ਫਿਲਹਾਲ ਉਹਨਾਂ ਨੇ ਫੋਨ ਨਹੀਂ ਚੱਕਿਆ ਜੀ। ਅਸੀਂ ਇਹ ਖਬਰ ਨਸ਼ਰ ਕਰਨ ਲੱਗੇ ਹਾਂ, ਖਬਰ ਚਲਾਉਣ ਲੱਗੇ ਹਾਂ। ਜੇ ਉਹਨਾਂ ਨੂੰ ਕਦੇ ਵੀ ਲੱਗਦਾ ਹੈ ਕਿ ਇਸ ਮਸਲੇ ਦੇ ਵਿੱਚ ਉਹ ਆਪਣਾ ਪੱਖ ਦੇਣਾ ਚਾਹੁੰਦੇ ਨੇ, ਆਪਣੀ ਗੱਲ ਜਨਤਾ ਦੀ ਕਚਹਿਰੀ ਦੇ ਵਿੱਚ ਰੱਖਣਾ ਚਾਹੁੰਦੇ ਨੇ, ਤਾਂ ਸਾਡਾ ਪਲੇਟਫਾਰਮ Tiwana TV ਹਮੇਸ਼ਾ ਤਿਆਰ ਆ। ਉਹ ਸਾਡੇ ਨਾਲ ਜਦ ਮਰਜ਼ੀ ਸੰਪਰਕ ਕਰ ਸਕਦੇ ਨੇ, ਅਸੀਂ ਉਹਨਾਂ ਦਾ ਵੀ ਪੱਖ ਚਲਾਵਾਂਗੇ। ਫਿਲਹਾਲ ਉਹ ਫੋਨ ਨਹੀਂ ਚੱਕ ਰਹੇ, ਫੋਨ ਕਹਿੰਦੇ ਕਿਸੇ ਦਾ ਨਹੀਂ ਚੱਕਦੇ ਜੀ ਉਹ। ਅਸੀਂ ਇਹ ਖਬਰ ਹੈ ਜਿਹੜੀ ਚਲਾਉਣ ਲੱਗੇ ਹਾਂ, ਤੁਸੀਂ ਬਣੇ ਰਹੋ Tiwana TV ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੋਂ।